ਜਿਹਦੇ ਘਰ ਹੁਣ ਜਾ ਕੇ ਆਈ ਆ ਨਾ, ਉਹਦੇ ਸਟੋਰੀ ਇਦਾਂ ਹੈ ਕਿ ਉਹਨਾਂ ਦੇ ਤਿੰਨ ਬੇਟੀਆਂ ਹੈਗੀਆਂ ਤੇ ਵੈਸੇ ਤਾਂ ਉਹ ਟੀਚਰ ਹੈਗੇ ਆ, ਬਟ ਤੁਹਾਨੂੰ ਪਤਾ ਸਫੀਸ਼ੀਐਂਟ ਮਨੀ ਨਹੀਂ ਹੈਗੀ ਉਹਨਾਂ ਦੀ, ਹੈ ਨਾ? ਤੇ ਇੱਕ ਤਾਂ ਜਦੋਂ ਤੁਹਾਡੇ ਤਿੰਨ ਬੇਟੀਆਂ ਹੁੰਦੀਆਂ, ਫਿਰ ਤੁਹਾਨੂੰ ਸੁਸਾਇਟੀ ਕਿੱਦਾਂ ਦੇਖਦੀ ਆ। ਉਹ ਤਾਂ ਬਹੁਤ ਓਪਨ ਮਾਈਂਡਡ ਹੈਗੇ, ਬਹੁਤ ਚੰਗੇ ਹੈਗੇ ਆ, ਹਨਾ, ਬਹੁਤ ਸੋਹਣਾ ਬੇਟੀਆਂ ਨੂੰ ਗਾਈਡ ਕਰਦੇ ਆ, ਬਹੁਤ ਚੰਗੀਆਂ ਵੀ ਹੈਗੀਆਂ ਬੱਚੇ ਬੇਟੀਆਂ ਉਹਨਾਂ ਦੀਆਂ, ਬਟ ਉਹ ਕੁਛ ਉਹਨਾਂ ਦੇ ਲਈ ਕਰਨਾ ਚਾਹੁੰਦੀ ਆ। ਉਸ ਤੋਂ ਇਲਾਵਾ ਐਜ਼ ਅ ਟੀਚਰ ਕਹਿੰਦੀ ਮੈਂ ਕੁਛ ਨਹੀਂ ਕਰ ਸਕਦੀ, ਆਈ ਚਲਾਈ ਆਈ ਚਲਾਈ ਚੱਲਦੀ ਆ। ਸੋ ਮੇਰਾ ਵਾਈ ਇਹ ਹੈਗਾ ਕਿ ਮੈਂ ਆਪਣੇ ਬੱਚਿਆਂ ਦੇ ਲਈ, ਆਪਣੀਆਂ ਡਾਟਰਸ ਦੇ ਲਈ ਕੁਛ ਕਰਨਾ ਚਾਹੁੰਦੀ ਆ ਤਾਂ ਕਿ ਮੇਰੀਆਂ ਡਾਟਰਸ ਜਿਹੜੀਆਂ ਮੇਰੇ ਉੱਤੇ ਪ੍ਰਾਊਡ ਫੀਲ ਕਰਨ। ਇਹ ਤਾਂ ਹੋ ਗਿਆ ਇਹਨਾਂ ਦਾ ਵਾਈ, ਤਾਂ ਇਹਨਾਂ ਨੇ ਜੁਆਇਨ ਕੀਤਾ ਬਿਜ਼ਨਸ। ਤੇ ਸਾਰਿਆਂ ਨੂੰ ਸਮਝਾ ਦਿੱਤਾ ਮੈਂ। ਤੁਹਾਡਾ ਵਾਈ ਕੀ ਹੈਗਾ ਆ, ਤੁਸੀਂ ਕਿਉਂ ਜੁਆਇਨ ਕਰਨਾ ਚਾਹੁੰਦੇ? ਕੀ ਤੁਹਾਨੂੰ ਫਾਈਨੈਂਸ਼ੀਅਲ ਪ੍ਰੋਬਲਮ ਹੈਗੀ ਆ ਜਾਂ ਫਾਈਨੈਂਸ਼ੀਅਲ ਆਲ ਗੁੱਡ ਆ, ਤੁਸੀਂ ਆਪਣਾ ਨਾਮ ਕਮਾਉਣਾ ਚਾਹੁੰਦੇ ਆ? Anything, reason should be anything, just.